ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਸਾਡੇ ਬਲੌਗ ਦੇ ਵਿੱਚ। ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ। ਤੇ ਮੈਂ ਬਣਾਉਣ ਲੱਗੀ ਸੀ ਅੱਜ ਆਲੂਆਂ ਦੇ ਪਰਾਂਠੇ। ਤੁਸੀਂ ਗੈਸ ਕਰ ਹੀ ਲਿਆ ਹੋਣਾ ਵੀ ਅੱਜ ਇਹ ਆਲੂ ਉਬਲਦੇ ਪਏ ਆ ਤੇ ਇਹਦਾ ਕੀ ਬਣੂਗਾ ਅੱਜ। ਤੇ ਇੱਦਾਂ ਅੱਜ ਅਸੀਂ ਬਣਾਉਣੇ ਆ ਪਰਾਂਠੇ ਜੀ ਆਲੂਆਂ ਵਾਲੇ। ਤੇ ਮੈਂ ਕਿਹਾ ਚਲੋ ਇਹ ਵੀ ਸ਼ੇਅਰ ਕਰ ਲੈਂਦੇ ਹਾਂ ਇੱਕ ਰੈਸਪੀ। ਵੈਸੇ ਤਾਂ ਹਰ ਇੱਕ ਇਨਸਾਨ ਨੂੰ ਆਪਣੇ ਆਪਣੇ ਮੈਥਡ ਹੁੰਦੇ ਆ ਤੇ ਸ਼ੇਅਰ ਕਰ ਲੈਣਾ ਚਾਹੀਦਾ ਜੋ ਵੀ ਜਿਸ ਤਰ੍ਹਾਂ ਅਸੀਂ ਬਣਾਉਂਦੇ ਹਾਂ। ਤੇ ਮੈਂਨੇ ਤਿਆਰੀ ਕਰ ਲੈਂਦੀ ਹਾਂ। ਤੇ ਆਲੂ ਉਬਲਣੇ ਰੱਖ ਦਿੱਤੇ ਵਾਸ਼ ਕਰਕੇ। ਤੇ ਆਲੂ ਪਤਾ ਨਹੀਂ ਕਿੱਦਾਂ ਦੇ ਸੀਗੇ, ਵਾਸ਼ ਕਰਕੇ ਵੀ ਇੱਦਾਂ ਦੇ ਹੀ ਪਏ ਸੀਗੇ, ਮਤਲਬ ਮਿੱਟੀ ਜਿਹੀ ਨਿਕਲ ਜਾਂਦੀ ਸੀਗੀ ਵਿੱਚੋਂ ਹੀ। ਤੇ ਮੈਂ ਤਿਆਰੀ ਕਰ ਲਈ ਹੈ ਇਹਨਾਂ ਦੀ, ਛਿੱਲ ਵਗੈਰਾ ਰੱਖ ਲਿਆ ਸਾਫ਼ ਕਰਕੇ ਰੱਖ ਲਏ ਸੀਗੇ। ਤੇ ਆਲੂ ਉਬਲ ਗਏ ਸਾਡੇ, ਠੰਡੇ ਹੋ ਕੇ ਕੱਢ ਲਏ ਸੀ। ਤੇ ਇਹਨਾਂ ਦਾ ਛਿਲਕਾ ਨਾ ਕੁਛ ਉਤਰ ਨਹੀਂ ਸੀ ਰਿਹਾ ਚੰਗੀ ਤਰ੍ਹਾਂ। ਵੈਸੇ ਤਾਂ ਟੇਸਟੀ ਬਣਦੇ ਨੇ ਆਲੂ, ਪਤਾ ਨਹੀਂ ਪਰ ਇਹਨਾਂ ਦਾ ਛਿਲਕਾ ਕਿਉਂ ਨਹੀਂ ਸੀ ਉਤਰਦਾ ਹੈਗਾ, ਪਤਾ ਨਹੀਂ। ਉਬਾਲ ਕੇ ਵੀ ਚੰਗੀ ਤਰ੍ਹਾਂ ਉਬਲੇ ਹੋਏ ਵੀ ਸੀਗੇ ਆਲੂ, ਪਰ ਛਿਲਕਾ ਨਹੀਂ ਸੀ ਉਤਰ ਰਿਹਾ। ਫਿਰ ਵੀ ਮੈਂ ਕੋਸ਼ਿਸ਼ ਕਰ ਰਹੀ ਸੀ ਇਹਨੂੰ ਚੰਗੀ ਤਰ੍ਹਾਂ ਉਤਾਰ ਦਵਾਂ, ਪਤਾ ਨਹੀਂ ਕਿਵੇਂ ਦਾ ਸੀਗਾ ਛਿਲਕਾ ਇਹਨਾਂ ਦਾ। ਤੇ ਫਟਾਫਟ ਮੈਂ ਇਹਨਾਂ ਨੂੰ ਸਾਰਿਆਂ ਨੂੰ ਛਿੱਲ ਲੈਂਦੀ ਹਾਂ। ਤੇ ਪਿਆਜ਼ ਤਾਂ ਵੈਸੇ ਮੈਂ ਕਟਿੰਗ ਕਰਕੇ ਹੀ ਪਾਉਂਦੀ ਹੁੰਦੀ ਹਾਂ ਇਹਦੇ ਵਿੱਚ। ਤੇ ਪਲੀਜ਼ ਜੋ ਸਾਡੀ ਨਿਊ ਫੈਮਿਲੀ ਆ, ਪਲੀਜ਼ ਪਲੀਜ਼ ਚੈਨਲ ਨੂੰ ਜੁਆਇਨ ਜ਼ਰੂਰ ਕਰਿਆ ਕਰੋ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ। ਤੇ ਮੈਨੂੰ ਵਧੀਆ ਲੱਗਦਾ ਵਾ ਜਦ ਤੁਸੀਂ ਮਤਲਬ ਵਧੀਆ ਵਧੀਆ ਕਮੈਂਟ ਕਰਦੇ ਹੋ ਨਾ, ਇੱਕ ਹੌਸਲਾ ਜਿਹਾ ਹੁੰਦਾ ਨਾ ਪਰਿਵਾਰ ਦਾ ਕਿ ਵੀ ਪਰਿਵਾਰ ਸਾਡੀ ਹੈਲਪ ਕਰਦਾ ਪਿਆ ਵਾ, ਤੇ ਇੱਕ ਹਿੰਮਤ ਮਿਲਦੀ ਆ ਅੱਗੇ ਵਧਣ ਦੀ, ਕੁਛ ਕਰਨ ਨੂੰ ਦਿਲ ਕਰਦਾ ਵਾ, ਹੈ ਨਾ, ਤੇ ਪਿੱਛੇ ਹਟਣ ਨੂੰ ਦਿਲ ਨਹੀਂ ਕਰਦਾ ਵੀ ਇੰਨਾ ਅੱਛਾ ਪਰਿਵਾਰ ਹੈਗਾ ਸਾਡਾ। ਤੇ ਪਲੀਜ਼ ਪਲੀਜ਼ ਫੁੱਲ ਸਪੋਰਟ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ, ਸਕਿਪ ਨਾ ਕਰਿਆ ਕਰੋ ਐਡ ਨੂੰ। ਤੇ ਬਾਕੀ ਜੋ ਨਿਊ ਫੈਮਿਲੀ ਹੈ, ਇਹਨੂੰ ਥੋੜ੍ਹਾ ਹੌਲੀ ਹੌਲੀ ਪਤਾ ਲੱਗ ਜਾਣਾ ਹੈ ਵੈਸੇ। ਤੇ ਮੈਂ ਹੁਣ ਇਹਨਾਂ ਨੂੰ ਫਰਾਈ ਪੈਨ 'ਚ ਥੋੜ੍ਹਾ ਜਿਹਾ ਰਿਫਾਇੰਡ ਪਾ ਲਿਆ ਸੀਗਾ। ਤੇ ਮੈਂ ਇਸ ਤਰ੍ਹਾਂ ਪਹਿਲੀ ਵਾਰੀ ਬਣਾਉਣ ਲੱਗੀ ਹਾਂ ਪਰੌਂਠੇ, ਜਿਸ ਤਰ੍ਹਾਂ ਕਿ ਇਹ ਤਰੀਕਾ ਅਲੱਗ ਹੈਗਾ ਤੇ ਮੈਨੂੰ ਮੇਰੇ ਭਰਾ ਨੇ ਦੱਸਿਆ ਵੀ ਇੱਦਾਂ ਬਣਾਉਣੇ ਆ।
ਤੇ ਫਿਰ ਮੈਂ ਕਿਹਾ ਚਲੋ ਮੈਂ ਵੀ ਇੱਦਾਂ ਹੀ ਬਣਾ ਕੇ ਦੇਖਦੀ ਹਾਂ, ਫਸਟ ਟਾਈਮ ਬਣਾਉਣੇ ਨੇ ਇੱਦਾਂ। ਤੇ ਤੁਸੀਂ ਵੀ ਪਲੀਜ਼ ਵਲੋਗ ਨਾਲ ਬਣੇ ਰਹੋ ਤੇ ਮੈਂ ਕਿਵੇਂ ਕਿਵੇਂ ਬਣਾਉਂਗੀ ਅੱਜ। ਤੇ ਸਾਰਿਆਂ ਨੂੰ ਪਤਾ ਹੀ ਲੱਗਿਆ ਹੋਣਾ ਵੀ ਮੈਂ ਕਿਹਦਾ ਨਾਮ ਲੈਣਾ ਚਾਹੁੰਦੀ ਆਂਗੀ। ਤੇ ਮੈਨੂੰ ਦੱਸਿਆ ਵੀਰ ਜੀ ਨੇ। ਤੇ ਮੈਂ ਥੋੜ੍ਹਾ ਜਿਹਾ ਵੈਸੇ ਤੇਲ ਘੱਟੇ ਪਾਇਆ ਇਹਦੇ ਵਿੱਚ, ਕਿਉਂਕਿ ਫਿਰ ਆਲੂ ਪਤਲੇ ਹੋ ਜਾਣਗੇ ਜੇ ਮੈਂ ਥੋੜ੍ਹਾ ਜ਼ਿਆਦਾ ਤੇਲ ਪਾਉਂਗੀ ਆ। ਤੇਲ ਵੀ ਪਾ ਲੈਂਦੀ ਹਾਂ ਸਰ੍ਹੋਂ ਦਾ, ਤੇ ਮੈਂ ਵੈਸੇ ਇਹਦੇ 'ਚ ਰਿਫਾਇੰਡ ਪਾਇਆ ਸੀਗਾ, ਦੇਸੀ ਘਿਓ ਵੀ ਪਾ ਲੈਂਦੇ ਆ, ਪਰ ਬੇਟਾ ਨਹੀਂ ਪਸੰਦ ਕਰਦਾ। ਤੇ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾ ਲਿਆ ਤੇ ਲਸਣ ਪਾਵਾਂਗੀ ਥੋੜ੍ਹਾ ਜਿਹਾ, ਕਿਉਂਕਿ ਲਸਣ ਦਾ ਫਲੇਵਰ ਬਹੁਤ ਅੱਛਾ ਹੁੰਦਾ ਨਾ ਪਰਾਂਠਿਆਂ ਦੇ ਵਿੱਚ। ਵੈਸੇ ਤਾਂ ਮੈਂ ਅੱਗੇ ਕੱਚਾ ਹੀ ਪਾ ਲੈਂਦੀ ਹਾਂ ਇਹਨੂੰ, ਇੱਦਾਂ ਹੀ ਰੋਸਟ ਨਹੀਂ ਕਰਦੀ ਹੁੰਦੀ, ਗ੍ਰਾਈਂਡਰ ਕਰਕੇ ਪਾ ਲੈਂਦੀ ਹਾਂ। ਫਸਟ ਟਾਈਮ ਮੈਂ ਇੱਦਾਂ ਬਣਾਉਣ ਲੱਗੀ ਹਾਂ। ਤੇ ਫਿਰ ਮੈਂ ਇਹਦੇ ਵਿੱਚ ਇਹਨੂੰ ਬਰਾਊਨ ਕਰਕੇ ਫਿਰ ਮੈਂ ਇਹਦੇ 'ਚ ਪਿਆਜ਼ ਪਾ ਦੂੰਗੀ। ਫਿਰ ਮੈਂ ਚੰਗੀ ਤਰ੍ਹਾਂ ਇਹਨੂੰ, ਵੈਸੇ ਮੈਂ ਜੀਰਾ ਨਹੀਂ ਸੀ ਪਹਿਲਾਂ ਪਾਉਣਾ, ਪਹਿਲਾਂ ਮੈਂ ਲਸਣ ਪਾਉਣਾ ਸੀਗਾ। ਫਿਰ ਜੋ ਤੇ ਹੋਣ ਲੱਗਿਆ ਵਾ ਇਹਨੂੰ ਹੁਣ ਇਹਨੂੰ ਬਰਾਊਨ ਕਰਕੇ, ਕਿਉਂਕਿ ਲਸਣ ਪਹਿਲਾਂ ਭੁੰਨ ਹੋ ਜਾਂਦਾ ਨਾ, ਰੋਸਟ ਹੋ ਜਾਂਦਾ ਆ। ਤੇ ਮੈਂ ਇਹਨੂੰ ਪਿਆਜ਼ਾਂ ਨੂੰ ਵੀ ਚੰਗੀ ਤਰ੍ਹਾਂ ਫਿਰ ਪਾ ਕੇ ਰੋਸਟ ਕਰ ਲੈਂਦੀ ਹਾਂ। ਤੇ ਮੈਂ ਹੁਣ ਇਹਦੇ 'ਚ ਪਿਆਜ਼ ਪਾ ਲੈਂਦੀ ਹਾਂ। ਪਿਆਜ਼ ਪਾ ਕੇ ਮੈਂ ਚੰਗੀ ਤਰ੍ਹਾਂ ਐਨ ਐਨ ਚੰਗੀ ਤਰ੍ਹਾਂ ਮਤਲਬ ਐਨ ਸੋਫਟ ਸੋਫਟ ਕਰ ਲੂੰਗੀ, ਯਾਨੀ ਕਿ ਕੱਚਾਪਨ ਜਿਹਾ ਨਿਕਲ ਜਾਂਦਾ ਨਾ। ਪਰ ਮੈਨੂੰ ਇੱਦਾਂ ਹੀ ਵਧੀਆ ਲੱਗਦੇ ਆ, ਮੈਂ ਇੱਦਾਂ ਹੀ ਪਾਉਂਦੀ ਹੁੰਦੀ ਹਾਂ। ਵੈਸੇ ਪਰੌਂਠੇ 'ਚ ਪੱਕੀ ਜਾਂਦਾ ਆ, ਕਿਉਂਕਿ ਅਸੀਂ ਉਹਨੂੰ ਪਰੌਂਠੇ ਨੂੰ ਵੀ ਹਲਕੀ ਆਂਚ 'ਤੇ ਬਣਾਉਂਦੇ ਆ ਨਾ। ਤੇ ਮੈਂ ਘੱਟ ਆਂਚ ਕਰਕੇ ਇਹਨੂੰ ਥੋੜ੍ਹਾ ਸਿਮ 'ਤੇ ਕਰ ਦੂੰਗੀ ਇਹਨੂੰ, ਇੰਡਕਸ਼ਨ ਨੂੰ, ਤੇ ਉਹ ਹਲਕਾ ਹਲਕਾ ਪੱਕਦਾ ਰਹੂਗਾ ਪਿਆਜ਼। ਤੇ ਵਧੀਆ ਫਲੇਵਰ ਆਉਂਦਾ ਜੋ ਅਸੀਂ ਪਰਾਂਠੇ ਦੇ ਵਿੱਚ ਪਾਉਂਦੇ ਹਾਂ। ਇੱਕ ਵਾਰੀ ਤੁਸੀਂ ਦੇਖਿਓ ਇੱਦਾਂ ਬਣਾ ਕੇ। ਵੈਸੇ ਸਾਰਿਆਂ ਨੂੰ ਆਉਂਦੇ ਹੀ ਆ ਪਰਾਂਠੇ ਬਣਾਉਣੇ, ਪਰ ਹਰ ਇੱਕ ਇਨਸਾਨ ਦਾ ਆਪਣਾ ਆਪਣਾ ਇੱਕ ਮੈਥਡ ਹੁੰਦਾ ਬਣਾਉਣ ਦਾ। ਤੇ ਮੈਂ ਇਹਨੂੰ ਚੰਗੀ ਤਰ੍ਹਾਂ ਪਕਾ ਲੂੰਗੀ ਪਹਿਲਾਂ, ਕੱਚਾ ਪਨ ਕੱਢ ਦਿੰਦੀ ਹਾਂ। ਤੇ ਮੈਂ ਮਿਰਚਾਂ ਤੇ ਅਦਰਕ ਉਹਨੂੰ ਮੈਂ ਵਿੱਚ ਗ੍ਰਾਈਂਡਰ ਕਰ ਲਿਆ ਸੀ, ਕਿਉਂਕਿ ਫਿਰ ਬੇਟਾ ਨਹੀਂ ਖਾਂਦਾ ਹੈਗਾ ਅਦਰਕ। ਮੈਂ ਬਰੀਕ ਬਰੀਕ ਕੱਟ ਕੇ ਵੀ ਪਾ ਲੈਂਦੀ ਹਾਂ ਕਿ ਵੈਸੇ ਗ੍ਰਾਈਂਡਰ ਕਰਕੇ ਪਾਉਂਦੀ ਹੁੰਦੀ ਹਾਂ। ਠੰਡਾ ਕਰ ਲੈਂਦੀ ਇਹਨੇ, ਇਹ ਠੰਡਾ ਹੋ ਜਾਣਾ ਇਹਨੇ। ਤੇ ਬਾਕੀ ਮੈਂ ਇਹਨੇ ਚਾਹ ਉਬਾਲੀਆਂ ਖਾਂਦੀ ਪਈ ਆ, ਕਿਉਂਕਿ ਬੇਟਾ ਤੇ ਹਸਬੈਂਡ ਪੀਣਗੇ ਚਾਹ, ਮੈਂ ਨਹੀਂ ਪੀਂਦੀ ਚਾਹ, ਮੈਂ ਇੱਦਾਂ ਹੀ ਖਾਂਦੀ ਆਂਗੀ। ਚਾਹ ਵੈਸੇ ਰੋਟੀ ਨਾਲ ਪੀਣੀ ਨਹੀਂ ਚਾਹੀਦੀ ਹੈਗੀ। ਤੇ ਚਾਹ ਉਬਾਲੀਆਂ ਖਾਂਦੀ ਪਈ ਆ ਤੇ ਫਟਾਫਟ ਮੈਂ ਇਹਨੇ ਉੱਧਰ ਤਿਆਰੀ ਕਰ ਲੈਂਦੀ ਆ ਪਰਾਂਠਾ ਨਹੀਂ, ਆਲੂ ਮੈਸ਼ ਕਰ ਲੈਂਦੀ ਇਹਨੇ।
ਤੇ ਇਹਨੂੰ ਅਸੀਂ ਕੱਦੂਕਸ ਕਰਕੇ ਵੀ ਉਹ ਕਰ ਸਕਦੇ ਹਾਂ। ਵੈਸੇ ਮੈਂ ਤਾਂ ਹੱਥ ਨਾਲ ਹੀ ਮੈਸ਼ ਕਰ ਦਿੰਦੀ ਹਾਂ ਇਹਨਾਂ ਨੂੰ, ਕਿਉਂਕਿ ਪੱਕੇ ਹੋਏ ਸੀਗੇ। ਜੇ ਕੱਚੇ ਕੱਚੇ ਰਹਿ ਜਾਂਦੇ ਕਈ ਵਾਰੀ, ਫਿਰ ਤਾਂ ਇਹਨੂੰ ਕੱਦੂਕਸ ਕਰਨ ਦਾ ਵੀ ਫਾਇਦਾ ਹੁੰਦਾ, ਪਰ ਅਸੀਂ ਤਾਂ ਦੇਸੀ ਤਰੀਕਾ ਇਸਤੇਮਾਲ ਕਰਦੇ ਹੁੰਦੇ ਹਾਂ। ਤੇ ਫਟਾਫਟ ਚੱਕ ਕੇ ਬਸ ਮੈਸ਼ ਕਰ ਦਈਦੇ ਆ ਤੇ ਮੈਸ਼ ਕਰਕੇ ਅਸੀਂ ਕਰਤਾ ਇਹਨੂੰ ਇਕੱਠਾ। ਤੇ ਮੈਂ ਹੁਣ ਤੇਲ ਗਰਮ ਕਰਨ ਲੱਗੀ ਹੋਈ ਹਾਂ, ਕਿਉਂਕਿ ਤੇਲ ਦੇ ਪਰਾਂਠੇ ਜ਼ਿਆਦਾ ਵਧੀਆ ਬਣਦੇ ਆ, ਕਿਉਂਕਿ ਰੜੇ ਰੜੇ ਇਹਦੇ ਨਾਲ ਬਣਦੇ ਆ। ਕਿਉਂਕਿ ਦੇਸੀ ਘਿਓ ਅੱਜ ਕੱਲ੍ਹ ਗਰਮੀ ਹੈਗੀ ਹੈ ਵੈਸੇ ਵੀ, ਕਿਉਂਕਿ ਗਰਮੀ 'ਚ ਨਹੀਂ ਖਪਦਾ ਹੁੰਦਾ ਹੈਗਾ, ਸਰਦੀਆਂ ਵਿੱਚ ਦੇਸੀ ਘਿਓ ਖਪ ਜਾਂਦਾ ਹੈ ਨਾ। ਤੇ ਮੈਂ ਤੇਲ ਦੇ ਪਰੌਂਠੇ ਬਣਾਉਣ ਲੱਗੀ ਹਾਂ। ਤੇਲ ਦੇ ਪਰੌਂਠੇ ਸੱਚੀ ਬਹੁਤ ਜ਼ਿਆਦਾ ਟੇਸਟੀ ਬਣਦੇ। ਪਹਿਲਾਂ ਇਹਨਾਂ ਨੂੰ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਤੇ ਫਿਰ ਉਹਨੂੰ ਠੰਡਾ ਕਰਕੇ ਤੇ ਫਿਰ ਤੁਸੀਂ ਪਰਾਂਠੇ ਬਣਾ ਕੇ ਦੇਖਿਓ, ਸੱਚੀ ਬਹੁਤ ਜ਼ਿਆਦਾ ਟੇਸਟੀ ਬਣਦੇ ਆ ਤੇ ਇੱਕ ਅਲੱਗ ਹੀ ਫਲੇਵਰ ਆਉਂਦਾ ਆ ਇਹਨਾਂ ਦਾ। ਤੇ ਖਰਾਬ ਵੀ ਨਹੀਂ ਕਰਦੇ ਹੈਗੇ ਪਰਾਂਠੇ, ਖਰਾਬ ਵੀ ਨਹੀਂ ਕਰਦੇ ਹੈਗੇ। ਜਿਵੇਂ ਕਿ ਦੇਸੀ ਘਿਓ ਦੇ ਅੱਜ ਕੱਲ੍ਹ ਵੈਸੇ ਬੱਚੇ ਖਾ ਲੈਂਦੇ ਆ, ਬੱਚਿਆਂ ਨੂੰ ਖਪ ਜਾਂਦਾ ਆ, ਉਮਰਾਂ ਇਹੋ ਜਿਹੀਆਂ ਹੋ ਗਈਆਂ, ਕਿਉਂਕਿ ਇਹ ਖਪਦੇ ਨਹੀਂ ਕਿਸੇ ਨੂੰ। ਜਿਸ ਤਰ੍ਹਾਂ ਦੇ ਹਾਲਾਤ ਹੋਏ ਪਏ ਆ ਅੱਜ ਕੱਲ੍ਹ, ਬਿਮਾਰੀਆਂ ਹੀ ਬਹੁਤ ਨੇ, ਦੇਸੀ ਘਿਓ ਹਰ ਇੱਕ ਨੂੰ ਨਹੀਂ ਖਪਦਾ। ਤੇ ਪਰੌਂਠਾ ਸਾਡਾ ਮੁੜ ਕੇ ਥੋੜ੍ਹਾ ਜਿਹਾ ਫੋਲਡ ਹੋ ਗਿਆ ਸੀ ਤੇ ਪੱਕ ਪੱਕ ਕੇ ਬਹੁਤ ਸੋਹਣੇ ਬਣ ਗਏ ਸੀਗੇ ਪਰੌਂਠੇ। ਤੁਸੀਂ ਵੀ ਇੰਜੋਏ ਕਰੋ ਪਰੌਂਠੇ। ਤੁਸੀਂ ਕਿਵੇਂ ਕਿਵੇਂ ਬਣਾਉਂਦੇ ਹੋ ਪਰੌਂਠੇ, ਤੁਸੀਂ ਵੀ ਦੱਸਿਆ ਕਰੋ ਕਮੈਂਟ ਕਰਕੇ। ਤੇ ਤੁਸੀਂ ਵੀ ਖਾਓ ਦਹੀਂ ਨਾਲ, ਮਟਰ ਨਾਲ, ਚਾਹ ਨਾਲ, ਅਚਾਰ ਨਾਲ, ਜੋ ਤੁਹਾਨੂੰ ਵਧੀਆ ਲੱਗਦਾ। ਤੇ ਮੈਂ ਗਈ ਸੀ ਸ਼ੋਪ ਦੇ ਵਿੱਚ ਇੱਕ ਨੋਨ ਸਟਿਕ ਪੈਨ ਦੇਖਣ ਲਈ, ਤੇ ਮੇਰੇ ਨਾਲ ਗਈ ਸੀਗੀ ਆਂਟੀ, ਤੇ ਉਹਨੇ ਢੋਲੀ ਲਈ ਸੀਗੀ ਇੱਕ, ਤੇ ਮੈਂ ਕੜਾਹੀ ਦੇਖ ਰਹੀ ਸੀ, ਪਰ ਮੈਨੂੰ ਪਸੰਦ ਹੀ ਨਹੀਂ ਆਈਆਂ ਹੈਗੀਆਂ ਇਹ, ਕਿਉਂਕਿ ਮੈਨੂੰ ਵੱਡੀ ਚਾਹੀਦੀ ਆ ਸਰਦੀਆਂ ਵਿੱਚ, ਜਿਵੇਂ ਕਿ ਪੰਜੀਰੀ ਵਗੈਰਾ ਬਣਾਉਣੀ ਹੁੰਦੀ ਆ, ਤੇ ਉਹਦੇ ਲਈ ਇੱਕ ਚਾਹੀਦਾ ਸੀ ਨੋਨ ਸਟਿਕ ਪੈਨ, ਪਰ ਉਹ ਸਹੀ ਨਹੀਂ, ਫਿਰ ਲੈ ਕੇ ਆਉਂਗੀ। ਤੇ ਉਹਦੇ ਬਾਅਦ ਵਿੱਚ ਮੌਸਮ ਹੋਇਆ ਬਹੁਤ ਜ਼ਿਆਦਾ ਖਰਾਬ, ਪਰ ਮੌਸਮ ਵੀ ਕੀ ਕਹਿੰਦਾ, ਇੰਨੀ ਜ਼ਿਆਦਾ ਗਰਮੀ ਸੀ, ਮਤਲਬ ਕਿ ਨਾ ਤਾਂ ਲਾਈਟ ਸੀ ਤੇ ਨਾ ਹੀ ਉਹ। ਸਾਹਮਣੇ ਘੁਮਾਰਾਂ ਦੇ ਘਰ ਨੇ ਸਾਡੇ ਕੋਲ, ਤੇ ਉਹਨਾਂ ਦੇ ਭਾਂਡੇ ਪਏ ਨੇ, ਗਮਲੇ ਵਗੈਰਾ। ਤੇ ਹੈਗਾ ਮੇਰਾ ਪਿਛਲੇ ਪਾਸੇ ਸਾਈਡ ਤੇ ਘਰ, ਅੱਧਾ ਸਾਈਡ ਤੇ ਸਾਈਡ ਤੇ। ਤੇ ਹੈਗਾ ਮੇਰੇ ਪਿੰਡ ਦਾ ਵਿਊ। ਤੁਸੀਂ ਵੀ ਦੇਖੋ ਮੇਰੇ ਪਿੰਡ ਦਾ ਵਿਊ ਕਿੱਦਾਂ ਦਾ। ਮੇਰਾ ਪਿੰਡ ਬਹੁਤ ਵੱਡਾ ਹੈ ਆਹ ਪਿੰਡ, ਦੋ ਸਰਪੰਚ ਨੇ ਸਾਡੇ ਪਿੰਡ ਦੇ ਵਿੱਚ, ਮਤਲਬ ਕਿ ਇੰਨਾ ਵੱਡਾ ਪਿੰਡ ਹੈਗਾ ਆਹ। ਕਾਫੀ ਦੂਰ ਤੱਕ ਵੀ ਹਰ ਇੱਕ ਚੀਜ਼ ਮਿਲ ਜਾਂਦੀ ਹੈ ਤੇ ਮਾਰਕੀਟ ਬਣੀ ਹੋਈ ਹੈ ਇਹਦੇ ਵਿੱਚ। ਸ਼ਹਿਰ ਹੈ ਸ਼ਹਿਰ, ਪਿੰਡ ਨਹੀਂ ਹੈਗਾ ਸਾਡਾ। ਤੇ ਬੱਦਲਵਾਈ ਇੰਨੀ ਹੋਈ ਹੋਈ ਸੀ। ਤੇ ਇਹ ਹੈਗੀ ਸਾਡੇ ਪਿੰਡ ਦੀਆਂ ਗਲੀਆਂ। ਸਾਡੇ ਹੈਗੇ ਕੱਚੇ ਪੱਕੇ ਘਰ, ਸਾਹਮਣੇ ਸਾਡਾ ਘਰ।
ਮੇਰਾ ਸਾਹਮਣੇ ਘਰ ਆ, ਜਿਹਦੇ ਵਿੱਚ ਮੈਂ 18 ਸਾਲ ਕੱਟੇ ਆ। ਤੇ ਦੇਖੋ ਸਾਡੇ ਪਿੰਡ ਦਾ ਵਿਊ, ਹਾਲੇ ਤਾਂ ਕੁਛ ਦਿਖ ਨਹੀਂ ਸੀ ਰਿਹਾ। ਤੇ ਬੱਦਲ ਦੇਖੋ ਕਿੰਨਾ ਹੋਇਆ ਵਾ ਏ। ਤੇ ਮੀਂਹ ਆ ਜਾਵੇ ਤਾਂ ਵਧੀਆ ਗੱਲ ਹੈ ਤੇ ਬੜਾ ਵਧੀਆ ਲੱਗਦਾ ਹੈ ਜੀ। ਜੇ ਮੀਂਹ ਆਉਂਦਾ ਤੇ ਮੈਂ ਜ਼ਰੂਰ ਇੱਕ ਵਾਰੀ ਪੱਕਾ ਇੰਜੋਏ ਕਰਦੀ। ਫਿਰ ਕੀ ਕੀ ਇੰਜੋਏ ਕੀ ਕਰਨਾ, ਫਿਰ ਤਾਂ ਕੰਮ ਵੀ ਕਰਨੇ ਸੀਗੇ, ਕਿਉਂਕਿ ਸ਼ਾਮ ਟਾਈਮ ਸੀ। ਤੇ ਦੇਖੋ ਕਿੱਥੇ ਕਿੱਥੇ ਬੱਦਲਵਾਈ ਇੱਦਾਂ ਹੋਈ ਵੀ ਹੈ ਤੇ ਮੀਂਹ ਕਿੱਥੇ ਕਿੱਥੇ ਆਉਂਦਾ ਵਾ, ਦੱਸੋ। ਆਹ ਦੇਖੋ ਸਾਡੇ ਮੌਸਮ ਦੇਖੋ ਕਿੰਨਾ ਜ਼ਿਆਦਾ ਹਨੇਰਾ ਹੀ ਹੋ ਗਿਆ ਤੇ ਮੀਂਹ ਨਹੀਂ ਇੰਨਾ ਪਿਆ ਹੈਗਾ, ਜਿਵੇਂ ਕਿ ਹਨੇਰਾ ਹੋ ਗਿਆ ਤੇ ਬਿਜਲੀ ਇੰਨੀ ਲਸ਼ਕਦੀ ਪਈ ਹੈ, ਕੀ ਕਹਿਣਾ। ਅੱਜ ਮੀਂਹ 'ਚ ਪੈ ਕੇ ਹੀ ਜਾਊਗਾ ਜਿਵੇਂ ਕਿ, ਪਰ ਬਲਕਿ ਮੌਸਮ ਠੀਕ, ਮੌਸਮ ਬਹੁਤ ਵਧੀਆ ਹੋ ਗਿਆ ਸੀ। ਤੇ ਬਲੌਗ ਨਾਲ ਬਣਨ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਤੇ thank you so much.